ਮੇਰੀ ਪਿਆਰੀ ਦਾਦੀ ਦੇ ਪ੍ਰੀਮੀਅਰ ਤੇ ਅਸੀਂ ਪਹੁੰਚੇ ਹੋਏ ਸੀਗੇ ਤੇ ਨਾਲ ਨੇ ਮੇਰੇ ਨੇ ਡਾਇਰੈਕਟਰ ਸਾਹਿਬ। ਡਾਇਰੈਕਟਰ ਸਾਹਿਬ ਤੋਂ ਪੁੱਛਦੇ ਹੈਗੇ ਆ, ਬਾਈ ਜੀ ਕਿਦਾਂ ਦਾ ਮਹਿਸੂਸ ਪਹਿਲਾਂ ਤਾਂ ਆਡੀਅੰਸ ਦਾ ਇੰਨਾ ਸੋਹਣਾ ਰਿਸਪੌਂਸ ਦੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਆਡੀਅੰਸ ਦਾ ਰਿਸਪੌਂਸ ਸਾਰਿਆਂ ਨੇ ਦੇਖਿਆ ਹੀ ਆ, ਇੱਕ ਬੜੇ ਪਿਆਰੇ ਰਿਸ਼ਤੇ ਤੇ ਫਿਲਮ ਆ ਮੇਰੀ ਪਿਆਰੀ ਦਾਦੀ।
ਜੀ
ਮਤਲਬ ਮੈਂ ਇਹਨੂੰ ਫਿਲਮ ਨਹੀਂ ਮੰਨਦਾ, ਮੈਂ ਇੱਕ ਅਹਿਸਾਸ ਮੰਨਦਾ ਇਹਨੂੰ, ਤੇ ਉਹ ਸਾਰਿਆਂ ਨੂੰ ਮਹਿਸੂਸ ਹੋਇਆ ਉਹ ਅਹਿਸਾਸ ਜਿਹੜਾ ਲਿਖਿਆ ਗਿਆ ਹਨਾ, ਜਿਹੜੇ ਇੱਕ ਰਿਸ਼ਤੇ ਤੇ ਜੋ ਚੀਜ਼ ਮਤਲਬ ਸਾਡੇ ਘਰ 'ਚ ਦੀ ਮੇਰੀ ਰੀਅਲ ਕਹਾਣੀ ਹੈ, ਮੇਰੇ ਬੇਟੇ ਦੀ ਤੇ ਮੇਰੀ ਮਾਂ ਦੀ, ਤੇ ਉਹ ਤੁਸੀਂ ਅੱਜ ਪਰਦੇ ਤੇ ਦੇਖੀ।
ਜੀ ਹੂੰ ਹੂੰ ਉਹ ਕੀ ਜੀ ਜੀ ਜੀ
ਤੇ ਬਸ ਮੈਂ ਥੋੜ੍ਹਾ ਜਿਹਾ ਹੈਗਾ ਭਾਵੁਕ ਵੀ, ਮਤਲਬ ਮੈਂ ਇਹਨੂੰ ਫਿਲਮ ਨਹੀਂ ਮੰਨਦਾ, ਇਹ ਇੱਕ ਕਹਾਣੀ ਆ, ਇੱਕ ਪਿਆਰੀ ਕਹਾਣੀ ਆ।
ਹੂੰ ਹੂੰ
ਤੇ ਮੈਂ ਕਹਿਣਾ ਆਪਣੇ ਬੱਚਿਆਂ ਨੂੰ, ਤੇ ਦਾਦੀ ਮਤਲਬ ਨਾਲ ਬੈਠੀ ਹੋਗੀ ਨਾ, ਕੋਈ ਵੀ ਬਜ਼ੁਰਗ ਬੈਠਾ ਹੋਊਗਾ, ਚਾਹੇ ਉਹ ਨਾਨੀ ਆ ਦਾਦੀ ਆ, ਮਤਲਬ ਵੀ ਬੱਚਾ ਇੱਕ ਵਾਰ ਉਹਦਾ ਹੱਥ ਜ਼ਰੂਰ ਫੜੂਗਾ ਹਨਾ, ਵੀ ਐਡੀ ਅਟੈਚਮੈਂਟ ਹੈਗੀ ਆ ਬੱਚੇ ਦੀ ਆਪਣੀ ਦਾਦੀ ਨਾਲ।
ਹੂੰ ਹਾਂ ਹੂੰ ਹੂੰ ਜੀ ਜੀ ਹੂੰ ਹੂੰ ਜੀ ਨਹੀਂ, ਬਿਲਕੁਲ ਤੁਹਾਨੂੰ ਪ੍ਰਾਊਡ ਫੀਲ ਕਰਨਾ ਚਾਹੀਦਾ ਜੀ, ਕਿਉਂਕਿ ਬਹੁਤ ਸੋਹਣਾ ਵਿਸ਼ਾ ਵੀ ਹੈ, ਬਹੁਤ ਸੋਹਣਾ ਕਨਸੈਪਟ ਵੀ ਹੈ, ਉਦੋਂ ਸੋਹਣੀ ਪ੍ਰੈਜੈਂਟੇਸ਼ਨ, ਕਿਉਂਕਿ ਲਿਖਣ ਦੇ ਵਿੱਚ ਚਲੋ ਠੀਕ ਹੈ, ਬਹੁਤ ਸੋਹਣਾ ਤੁਹਾਡੀ ਕਹਾਣੀ ਸੀਗੀ, ਤੁਸੀਂ ਉਹਨੂੰ ਪਰੋ ਲਿਆ, ਸਿਰ ਸਿਰਜ ਲਿਆ, ਪਰ ਉਸ ਚੀਜ਼ ਨੂੰ ਪ੍ਰੈਜ਼ੈਂਟ ਵੀ ਉਸੇ ਤਰੀਕੇ ਨਾਲ ਕਰਨਾ ਮੈਨੂੰ ਲੱਗਦਾ ਔਖਾ ਹੋ ਜਾਂਦਾ, ਪਰ ਉਹ ਬਹੁਤ ਸੋਹਣਾ।
ਤੇ ਬਹੁਤ ਸੋਹਣੀ ਕਹਾਣੀ ਆ, ਤੇ ਮੈਂ ਬਹੁਤ ਖੁਸ਼ ਆ ਇਹਨੂੰ ਬਣਾ ਕੇ ਇਹਨੂੰ, ਮਤਲਬ ਅੱਜ ਮੈਨੂੰ ਪ੍ਰਾਊਡ ਫੀਲ ਹੁੰਦਾ ਵੀ ਹਾਂ ਮੈਂ ਇੱਕ ਯਾਰ ਵਧੀਆ ਸਬਜੈਕਟ ਬਣਾਇਆ। ਪ੍ਰੈਜ਼ੈਂਟ ਮੈਂ ਮੰਨਦਾ ਵੀ ਲੱਕ ਸਭ ਤੋਂ ਵਧੀਆ ਇਹ ਕਹਾਣੀ ਦਾ ਰਿਹਾ ਵੀ ਪਰਫੈਕਟ ਕਰੈਕਟਰ ਮਿਲ ਗਏ ਮੈਨੂੰ।
ਹੂੰ
ਮਤਲਬ ਨਿਰਮਲ ਮੈਮ ਨਹੀਂ ਹੁੰਦੇ ਤਾਂ ਇਹ ਦਾਦੀ ਲੱਗਣੀ ਨਹੀਂ ਸੀ ਕੋਈ।
ਹੂੰ
ਤੇ ਬੇਟਾ ਮੇਰਾ ਫਤਿਹਵੀਰ, ਉਹਨੇ ਕਮਾਲ ਕਰਤੀ। ਉਹ ਮਤਲਬ ਮੇਰੇ ਮੇਰੇ ਉਹ ਤੋਂ ਬਾਹਰ ਤਾਂ ਮਾਈਂਡ ਤੋਂ ਵੀ ਉਹ ਮੈਨੂੰ ਲੱਗਦਾ ਨਹੀਂ ਤਾਂ ਇੰਨਾ ਵਧੀਆ ਕਰੂਗਾ, ਪਰ ਉਹ ਬਹੁਤ ਸੋਹਣਾ ਕਰ ਗਿਆ।
ਜੀ ਹੂੰ ਹੂੰ
ਮਨੀ ਆ ਜਿਹੜੀ ਉਹਨਾਂ ਦੇ ਮਦਰ ਦਾ ਕਰੈਕਟਰ ਕਰਿਆ, ਫਾਦਰ ਫਤਿਹ ਹਨਾ, ਮਾਸੀ ਰਹੇ ਉਹਦੀ ਵਿਸ਼ੂ ਹੋ ਗਈ ਆ, ਤੇ ਕੋਚ ਹੋ ਗਏ ਆਪਣੇ ਸੁੱਖੀ ਚੱਲ ਭਾਈ ਨੇ ਬਹੁਤ ਸੋਹਣਾ ਕੰਮ ਕਰਿਆ।
ਹੂੰ ਜੀ ਹੂੰ ਜੀ
ਤੇ ਮੈਮ ਬਲਜਿੰਦਰ ਕੌਰ ਮੈਡਮ, ਉਹਨਾਂ ਨੇ ਕਮਾਲ ਕਰਤੀ ਹੈ ਨਾ, ਉਹਦਾ ਬੇਟੇ ਦਾ ਕਰਿਆ ਆਪਣਾ ਕਿਆ ਨਾਂ ਉਹਦਾ, ਤੇ ਮਤਲਬ ਸਭ ਬਾਕਮਾਲ ਕਰੈਕਟਰ ਤੇ ਜੋ ਜੋ ਮੈਂ ਲਿਖੇ ਉਹਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਉਹ ਉਹਨਾਂ ਨੇ ਪਰਦੇ ਤੇ ਹਨਾ ਆਪਣੇ ਆਪ ਨੂੰ ਪੇਸ਼ ਕਰਿਆ ਵੀ ਉਹ ਮੈਂ ਬਹੁਤ ਖੁਸ਼ ਹੋਇਆ ਜਿਹਨੂੰ ਲੈ ਕੇ।
ਹੂੰ ਕਮਾਲ ਹੂੰ ਵਾਹ ਹੂੰ ਹੂੰ
ਸੁੱਖੀ ਮੇਰਾ ਵੀਰ ਜੀ ਨੇ ਡਾਇਲੌਗ ਲਿਖਿਆ, ਉਹਨੇ ਵੀ ਪਰੋਤ ਤੇ ਹਨਾ, ਉਹ ਜੋ ਮੇਰਾ ਸਕਰੀਨ ਪਲੇ ਦਾ, ਜੋ ਮੇਰੀ ਸਟੋਰੀ ਦੀ ਵੀ ਸਭ ਕੁਝ ਵਧੀਆ ਤਾ।
ਹੂੰ ਜੀ ਜੀ ਜਿੱਦਾਂ ਤੁਸੀਂ ਕਿਹਾ ਨਾ ਕਿ ਚਲੋ ਤੁਹਾਡੇ ਘਰ ਦੀ ਕਹਾਣੀ ਹੈਗੀ ਹੈ, ਪਰ ਮੈਨੂੰ ਲੱਗਦਾ ਕਿ ਜਿਹੜਾ ਜਿਹੜਾ ਵੀ ਇਹ ਫਿਲਮ ਵੇਖੂਗਾ ਉਹਨੂੰ ਆਪਦੇ ਘਰ ਦੀ ਲੱਗਣੀ ਹੈਗੀ, ਕਿਉਂਕਿ ਬਹੁਤ ਸਾਰੇ ਸੀਨ ਇਹੋ ਜਿਹੇ ਨੇ ਜਿਹੜੇ ਕਨੈਕਟ ਕਰਦੇ ਨੇ ਕਿਤੇ ਨਾ ਕਿਤੇ ਜਾ ਕੇ।
ਭਾਈ ਇਹ ਵਾਕਈ ਇਹ ਸਾਰਿਆਂ ਦੀ ਘਰ ਦੀ ਕਹਾਣੀ ਆ, ਕਿਉਂਕਿ ਹਰ ਘਰ 'ਚ ਦਾਦੀ ਆ, ਹਰ ਘਰ 'ਚ ਪੋਤਾ ਹੈ, ਪੋਤੀ ਆ ਹਨਾ, ਤੇ ਉਹ ਆ।
ਹੂੰ ਜੀ ਜੀ ਜੀ
ਤੇ ਮੈਂ ਇੱਕ ਸੱਚ ਹੋਰ ਕਹਿਣਾ ਭੁੱਲ ਗਿਆ, ਸਭ ਤੋਂ ਜਿਹੜੀ ਮੈਂ ਇੱਕ ਮੰਨਦਾ ਨਾ ਵੀ ਕਹਾਣੀ ਦੇ ਪਿੱਛੇ ਇੱਕ ਸਟਰੋਂਗ ਚੀਜ਼ ਆ, ਉਹ ਹੈਗਾ ਮਿਊਜ਼ਿਕ।
ਹੂੰ
ਜੋ ਹੈਪੀ ਬਾਈ ਨੇ ਜੋ ਲਿਖਤੇ, ਹੈਪੀ ਰਾਏਕੋਟੀ ਵੀਰੇ ਨੇ ਜੋ ਗਾਣੇ ਲਿਖਤੇ ਨਾ ਵੀ ਮਤਲਬ ਉਹਨੇ ਸੋਨੇ ਤੇ ਸੁਹਾਗਾ ਨਹੀਂ ਹੋ ਜਾਂਦਾ ਵੀ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਉਹ ਤਾਂ ਜੀ ਮੈਨੂੰ ਲੱਗਦਾ ਜੇ
ਤੇ ਵੀਰੇ ਦਾ thanks ਆ ਵੀ ਉਹ ਉਹ ਇਹ ਫਿਲਮ ਉਹਨਾਂ ਨੇ ਸੁਣੀ ਤੇ ਉਹ ਇਹ ਫਿਲਮ ਲਈ ਮੰਨੇ ਵੀ ਯਾਰ ਤਾਜ ਮੈਂ ਮੈਂ ਇਹਦੇ ਗਾਣੇ ਲਿਖੂੰਗਾ ਨਾ, ਪਰ ਜੋ ਮੈਂ ਰੂਹ ਨਾਲ ਕਹਾਣੀ ਲਿਖੀ ਉਹ ਤੋਂ ਜ਼ਿਆਦਾ ਕਿਤੇ ਉਹਨਾਂ ਨੇ ਰੂਹ ਨਾਲ ਗਾਣੇ ਲਿਖੇ।
ਹੂੰ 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 ਮੈਨੂੰ ਲੱਗਦਾ ਨਾ ਜਿਹੜੀ ਆਡੀਅੰਸ ਕਿਤੇ ਨਾ ਕਿਸੇ ਸੀਨ ਤੇ ਕੁਝ ਨੱਪ ਕੇ ਬੈਠੀ ਹੁੰਦੀ ਹੈ ਇਮੋਸ਼ਨਸ, ਜਦੋਂ ਉਹ ਗਾਣਾ ਚੱਲਦਾ ਉਹ ਭੁੱਬ ਬਣ ਕੇ ਬਾਹਰ ਨਿਕਲਦਾ।
ਹਾਂ, ਮੇਰੇ ਨਾਲ ਹੀ ਬੈਠਾ ਤਾ ਮੇਰਾ ਮਿੱਤਰ, ਉਹਨੇ ਰੋਕ ਕੇ ਰੱਖਿਆ ਆਪਣੇ ਆਪ ਨੂੰ, ਪਰ ਕਈ ਜਗ੍ਹਾ ਫਿਰ ਉਹ ਆਇਆ ਉਹ ਰੋਕ ਨਹੀਂ ਪਾਇਆ ਹਨਾ, ਉਹ ਨਿਕਲੇ ਉਹਨਾਂ ਦੇ ਅੱਖਾਂ 'ਚੋਂ।
ਹੂੰ ਹੂੰ ਜੀ ਜੀ ਬਹੁਤ ਸਾਡੇ ਵੱਲੋਂ ਬੈਸਟ ਵਿਸ਼ੇਸ ਨੇ ਜੀ, ਬਹੁਤ ਸੋਹਣਾ ਕਨਸੈਪਟ ਹੈਗਾ ਤੇ ਬਹੁਤ ਸੋਹਣੀ ਮੂਵੀ ਬਣੀ ਹੈਗੀ ਆ, ਤੇ ਦਰਸ਼ਕਾਂ ਨੂੰ ਅਪੀਲ ਤੁਹਾਡੇ ਵੱਲੋਂ ਵੀ ਇੱਕ ਜਾਣੀ ਚਾਹੀਦੀ ਹੈਗੀ ਆ ਕਿ ਕਿਉਂਕਿ ਜ਼ਰੂਰੀ ਹੈ ਇਹ ਇਹੋ ਜਿਹੀਆਂ ਫਿਲਮਾਂ ਦਾ ਅੱਗੇ ਜਾਣਾ, ਇਹੋ ਜਿਹੀਆਂ ਫਿਲਮਾਂ ਦਾ ਦਰਸ਼ਕਾਂ ਦੁਆਰਾ ਦੇਖਣਾ।
ਹਾਂ ਦੇਖੋ, ਅਪੀਲ ਹਮੇਸ਼ਾ ਇਹੀ ਰਹਿੰਦੀ ਆ ਮੇਕਰਸ ਦੀ ਵੀ ਹਨਾ ਵੀ ਆਪਾਂ ਵਧੀਆ ਚੀਜ਼ ਬਣਾਈ ਆ, ਦੇਖੋ।
ਹੂੰ ਹੂੰ ਵਾਕਈ ਵੇਖ ਜੀ।
ਪਰ ਇਹ ਵਾਕਈ ਦੇਖੋ ਹਨਾ, ਇਹ ਮੈਂ ਚਾਹੁੰਦਾ ਵੀ ਇੱਕ ਵਾਰ ਦੇਖੋ ਜ਼ਰੂਰ ਹਨਾ। ਹਾਂ, ਨਹੀਂ ਦੇਖਣੀ ਜਿਹਨੇ ਦੇਖੀ ਉਹ ਤੇ ਇੱਕ ਵਾਰ ਸੁਣਿਓ ਜ਼ਰੂਰ।
ਹੂੰ
ਮੈਂ ਕਹਿੰਦਾ ਤੁਸੀਂ ਨਾ ਦੇਖੋ, ਪਰ ਇੱਕ ਵਾਰ ਸੁਣ ਕੇ ਜ਼ਰੂਰ ਜਾਇਓ ਜਿਹੜਾ ਦੇਖ ਕੇ ਆਇਆ ਹਨਾ, ਤੇ ਤੁਹਾਨੂੰ ਜੇ ਲੱਗਿਆ ਵੀ ਯਾਰ ਇਹ ਦੇਖਣ ਵਾਲੀ ਬਣਦੀ ਆ ਤਾਂ ਇਹਨੂੰ ਪਲੀਜ਼ ਜ਼ਰੂਰ ਦੇਖੋ।
ਹੂੰ ਜੀ, thank you, thank you Taj ਬਾਈ, ਬਹੁਤ ਬਹੁਤ ਬੈਸਟ ਵਿਸ਼ੇਸ ਨੇ ਜੀ।
Thank you thank you.
ਤੇ ਤੁਸੀਂ ਦੇਖਦੇ ਰਹੋ Chaska TV ਤੇ ਫਿਲਮ ਇਹ ਜ਼ਰੂਰ ਦੇਖਣ ਜਾਓ ਬਾਈ, ਸੱਚੀਓ ਫਿਲਮ ਬਹੁਤ ਸੋਹਣੀ।
ਆ ਗਿਆ ਮੈਂ।